ਕਰੋ ਜੀ ਦਰਸ਼ਨ ਗੁਰਦੁਆਰਾ ਬਹਾਦਰਗੜ੍ਹ ਸਾਹਿਬ ਜੀ ਦੇ, ਪਾਤਸ਼ਾਹੀ ਨੌਵੀਂ ਗੁਰਤੇਗਬਹਾਦਰ ਜੀ। ਤੇ ਇਸ ਜਗ੍ਹਾ ਤੇ ਨਾ ਪਿੰਡ ਚਾਪੜ ਤੋਂ ਲੰਗਰ ਲੱਗਾ ਹੋਇਆ। ਇਹ ਗੰਨੇ ਦੇ ਰਸ ਦਾ ਲੰਗਰ ਲੱਗਾ ਹੋਇਆ ਇਸ ਜਗ੍ਹਾ ਤੇ। ਆਹ ਦੇਖ ਸਕਦੇ ਹੋ ਗੰਨੇ ਦੇ ਰਸ ਦੀ ਛਬੀਲ, ਸੰਤ ਈਸਰ ਸਿੰਘ ਜੀ ਗੁਰਮਤਿ ਅਕੈਡਮੀ ਚਾਪੜ, ਪਿੰਡ ਚਾਪੜ ਸੀਲ। ਇੱਥੇ ਵੀਰ ਨੇ ਚਾਪੜ ਸੀਲ ਤੋਂ ਜਿਹੜੇ ਕਿ ਸੇਵਾ ਕਰ ਰਹੇ ਨੇ ਇਸ ਲੰਗਰ ਦੀ। ਹਾਂਜੀ, ਆਹ ਦੇਖੋ ਕਿੱਥੇ, ਆਹ ਦੇਖ ਸਕਦੇ ਹੋ ਇੱਥੇ ਵੀਰ ਇੱਥੇ ਕਰ ਰਹੇ ਨੇ ਸੇਵਾ ਗੰਨੇ ਰਸ ਦੀ। ਆਹ ਦੇਖੋ ਜੀ, ਇਸ ਜਗ੍ਹਾ ਤੇ ਚੱਲ ਰਿਹਾ ਗੰਨੇ ਦੇ ਰਸ ਦੀ ਛਬੀਲ ਆ। ਆਹ ਦੇਖ ਸਕਦੇ ਹੋ ਸੰਗਤ ਖੜੀ ਹੈ ਜੀ, ਭਾਰੀ ਇਕੱਠ ਦੇ ਵਿੱਚ ਸੰਗਤ ਖੜੀ ਹੈ, ਜੋ ਕਿ ਇੱਥੇ ਲੱਗਾ ਹੋਇਆ ਲੰਗਰ ਆ, ਛਬੀਲ ਲਾਈ ਹੋਈ ਆ। ਪਿੰਡ ਚਾਪੜ ਸੀਲ ਤੋਂ ਆਏ ਹੋਏ ਨੇ ਇਹ ਸਾਰੇ ਵੀਰ। ਹਾਂਜੀ, ਹਾਂਜੀ। ਆਹ ਦੇਖੋ ਜੀ, ਸੇਵਾ ਕਰ ਰਹੇ ਨੇ ਗੰਨੇ ਦੇ ਰਸ ਦੀ। ਇਹ ਪਿੰਡ ਚਾਪੜ ਸੀਲ ਤੋਂ ਆਏ ਹੋਏ ਨੇ ਵੀਰ, ਚਾਪੜ ਤੋਂ, ਜਿਹੜੇ ਕਰ ਰਹੇ ਨੇ ਸੇਵਾ ਇਸ ਜਗ੍ਹਾ ਤੇ ਵੀਰ। ਆਹ ਦੇਖ ਸਕਦੇ ਹੋ ਤੁਸੀਂ। ਅੱਛਾ, ਆਪਾਂ ਕਲਾੜੀ ਦਿਖਾਉਂਦੇ ਵੀਰ ਉਹਨਾਂ ਦੀ, ਜਿੱਥੇ ਕਹਿੰਦੇ ਰਸ ਨਿਕਲਦਾ ਏ। ਹਾਂਜੀ, ਹਾਂ, ਇਹ ਮਾਮੀ ਜੀ ਨੇ ਮੇਰੇ। ਹਾਂਜੀ, ਇੱਥੇ ਦੇਖੋ ਜੀ, ਬਰਤਨਾਂ ਦੀ ਸੇਵਾ ਹੋ ਰਹੀ ਹੈ ਜੀ, ਸਫਾਈ। ਹਾਂਜੀ, ਹਾਂਜੀ, ਇਹ ਚਾਪੜ ਵਾਲੇ ਨੇ ਸਾਰੇ ਵੀਰ ਇਹ। ਹਾਂਜੀ, ਆਹ ਰਸੇ ਪਿਲਾ ਰਹੇ ਜੀ ਆਪਾਂ ਵੀਡੀਓ ਚ ਵੀ ਸੰਗਤਾਂ ਨੂੰ। ਅੱਛਾ ਜੀ, ਆਪਾਂ ਪਹੁੰਚਦੇ ਹਾਂ।
उसका फोन आया था।
ਹਾਂਜੀ। ਤੇ ਇਸ ਜਗ੍ਹਾ ਤੇ ਨਾ ਦੇਖੋ ਜੀ, ਤਿਆਰ ਹੁੰਦਾ ਇਹ ਰਸ। ਅੱਛਾ ਜੀ। ਆਹ ਦੇਖ ਸਕਦੇ ਹੋ ਤੁਸੀਂ, ਇਸ ਜਗ੍ਹਾ ਤੇ ਨਾ ਦੇਖੋ ਜੀ, ਲੱਗੀ ਹੋਈ ਹੈ ਕਲਾੜੀ, ਇਸ ਦੇ ਵਿੱਚ ਲੱਗ ਰਹੇ ਨੇ ਗੰਨੇ। ਹਾਂਜੀ, ਹਾਂਜੀ, ਹਾਂਜੀ। ਇਹ ਮਾਮਾ ਜੀ ਨੇ ਮੇਰੇ ਵੈਸੇ, ਇਹ ਸੇਵਾ ਕਰ ਰਹੇ ਨੇ ਗੰਨੇ ਰਸ ਦੀ। ਹਾਂਜੀ। ਇਹ ਵੀਰ ਕਰ ਰਹੇ ਨੇ ਸੇਵਾ ਲੰਗਰ ਦੀ। ਇਹ ਵੀਰ, ਆਪਾਂ ਕਿੰਨੇ ਚਿਰ ਤੋਂ ਲੈ ਕੇ ਆਉਂਦੇ ਹਾਂ ਲੰਗਰ ਇਹ ਇਸ ਜਗ੍ਹਾ ਤੇ?
4-5 ਸਾਲ ਹੋ ਗਏ ਵੀਰੇ ਯਾਰ।
ਅੱਛਾ ਜੀ, 4-5 ਸਾਲ ਹੋ ਗਏ ਨਾ ਜੀ?
ਹਾਂ ਜੀ।
ਅੱਛਾ, ਲਗਾਤਾਰ ਆਉਂਦੇ ਹੋ ਲੈ ਕੇ ਜੀ? ਅੱਛਾ ਜੀ। ਇਹ ਵੀਰ ਜਿਹੜੇ ਕਿ 4-5 ਸਾਲ ਤੋਂ ਲਗਾਤਾਰ ਲੈ ਕੇ ਆ ਰਹੇ, ਲਗਾਤਾਰ ਲੰਗਰ ਲੈ ਕੇ ਆ ਰਹੇ 4-5 ਸਾਲ ਤੋਂ। ਕੀ ਨਾਮ ਵੀਰ ਜੀ ਤੁਹਾਡਾ?
ਹਰਸ਼ ਰੂਪ ਵੀਰੇ।
ਹਾਂਜੀ?
ਹਰਸ਼ ਰੂਪ। ਹਰਸ਼ ਰੂਪ।
ਹਰਸ਼ ਰੂਪ ਆ ਬਾਈ ਜੀ ਉਹਨਾਂ ਦਾ ਨਾਮ ਆ। ਠੀਕ ਆ ਜੀ। ਤੇ ਦੇਖ ਸਕਦੇ ਹੋ, ਆਹ ਦੇਖੋ ਜੀ, ਜਿਹੜੇ ਗੰਨੇ ਦੀਆਂ ਪੂਲੀਆਂ ਨੇ, ਇਸ ਦੇ ਵਿੱਚ ਆਪਾਂ ਦਿਖਾਉਂਦੇ ਹਾਂ ਕਿਵੇਂ ਲੱਗਦੀਆਂ ਨੇ, ਕਿਵੇਂ। ਹਾਂਜੀ ਹਾਂ, ਹਾਂਜੀ, ਲੈਂਦੇ ਹਾਂ ਆਪਾਂ। ਤੇ ਆਹ ਦੇਖੋ ਜੀ, ਇਸ ਦੇ ਵਿੱਚ ਗੰਨਾ ਲਗਾਇਆ ਜਾਂਦਾ ਹੈ ਕਲਾੜੀ ਦੇ ਵਿੱਚ।
ਆਹ ਦੇਖੋ ਜੀ, ਇਸ ਦੇ ਵਿੱਚ ਲੱਗਦਾ ਹੈ ਗੰਨੇ ਦੀਆਂ ਪੋਲੀਆਂ ਤੇ ਨਾਲ ਦੀ ਨਾਲ ਪੁਦੀਨਾ ਪਾਇਆ ਜਾ ਰਿਹਾ। ਹਾਂਜੀ ਹਾਂਜੀ, ਆਹ ਦੇਖੋ।
ਬਾਬਾ ਜੀ ਨੂੰ ਪੁੱਛੋ।
ਹਾਂਜੀ।
ਉਹ ਦੱਸੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਬਾਬਾ ਜੀ, ਆਪਾਂ ਇੱਥੇ ਪਹੁੰਚੇ ਅੱਜ ਵਿਸਾਖੀ ਦੇ ਮੌਕੇ ਗੁਰਦੁਆਰਾ ਗੁਰਤੇਗਬਹਾਦਰ ਜੀ ਦੇ, ਹੈ ਨਾ, ਬਹਾਦਰਗੜ੍ਹ ਸਾਹਿਬ ਆ। ਤੇ ਬਾਬਾ ਜੀ, ਆਪਣਾ ਨਾਮ ਕੇ ਸ਼ੁਭ ਨਾਮ ਤੁਹਾਡਾ ਸਭ ਤੋਂ ਪਹਿਲਾਂ ਦੱਸੋ ਜੀ।
ਆਪਣਾ ਨਾਮ ਹੈਗਾ ਭਾਈ ਗੁਰਤਾਰ ਸਿੰਘ।
ਗੁਰਪਾਲ ਸਿੰਘ ਜੀ?
ਗੁਰਤਾਰ ਸਿੰਘ।
ਗੁਰਤਾਰ ਸਿੰਘ, ਠੀਕ ਹੈ ਜੀ। ਤੇ ਚੱਪੜ ਸੀਲ ਤੋਂ ਜੀ?
ਚੱਪੜ ਤੋਂ, ਹਾਂ।
ਅੱਛਾ ਜੀ, ਪਿੰਡ ਚੱਪੜ ਤੋਂ ਆਏ ਹੋਏ ਜੀ, ਠੀਕ ਹੈ ਜੀ। ਤੇ ਇਸ ਜਗ੍ਹਾ ਦਾ ਥੋੜ੍ਹਾ ਮੋਟਾ ਇਤਿਹਾਸ ਦੱਸੋਗੇ ਬਾਬਾ ਜੀ?
ਇੱਥੇ ਦਾ?
ਹਾਂਜੀ।
ਇਹ ਆਪਣਾ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਨਾ, ਦਿੱਲੀ ਨੂੰ ਆਪਣਾ ਸੀਸ ਦੇਣ ਵਾਸਤੇ ਜਾ ਰਹੇ ਸੀ।
ਹਾਂਜੀ, ਹਾਂਜੀ।
ਜਿਹੜਾ ਸੈਫਦੀਨ ਸੀ, ਇਹ ਇੱਥੇ ਦਾ, ਇਹ ਇੱਥੇ ਮਤਲਬ ਰਜਵਾੜਾ ਸੀ ਇਹ ਇਲਾਕੇ ਦਾ।
ਅੱਛਾ ਜੀ।
ਜੋ ਉਹਨੂੰ ਪਤਾ ਲੱਗਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹ ਸ਼ਰਧਾਲੂ ਸੀ ਬਹੁਤ, ਉਹਨੂੰ ਪ੍ਰੇਮ ਸ਼ਰਧਾ ਬਹੁਤ ਸੀ ਮਹਾਰਾਜ ਤੇ।
ਅੱਛਾ ਜੀ।
ਉਹਨੇ ਮਹਾਰਾਜ ਨੂੰ ਫਿਰ ਇੱਥੇ ਮਤਲਬ 3 ਮਹੀਨੇ ਰੋਕੀ ਰੱਖਿਆ।
ਅੱਛਾ ਜੀ।
ਜਦੋਂ ਵੀ ਮਹਾਰਾਜ ਜਾਣ ਦੀ ਤਿਆਰੀ ਕਰਨ ਤਾਂ ਸਾਰਾ ਪਰਿਵਾਰ ਉਹਨਾਂ ਦਾ ਹੱਥ ਬੰਨ੍ਹ ਕੇ ਖੜ੍ਹ ਜਾਂਦਾ ਸੀ। ਉਹਨੇ ਮਹਾਰਾਜ ਤੇ ਸ਼ਰਧਾ ਹੀ ਬਹੁਤ ਜ਼ਿਆਦਾ ਸੀ। ਇਸ ਜਗ੍ਹਾ ਉਹਨੇ ਨਾ ਇੱਕ ਬਾਗ ਹੁੰਦਾ ਸੀ ਉਹਦਾ।
ਅੱਛਾ ਜੀ।
ਸੈਫਦੀਨ, ਇਹਨੂੰ ਸੈਫਦੀਨ ਦਾ, ਹੋਰ ਸਾਧੂ ਮਹਾਤਮਾ ਵੀ ਉਰੇ ਰਹਿੰਦੇ ਹੁੰਦੇ ਸੀ।
ਹਾਂਜੀ, ਮਾੜਾ ਪਿੱਛੇ ਨੂੰ ਹੋ ਜਾਓ ਫਿਰ, ਮਾੜੇ ਸਾਰੇ ਆ ਜਾਣ।
ਹਾਂ।
ਹਾਂਜੀ।
ਇਸ ਕਰਕੇ ਉਸਦੇ ਪ੍ਰੇਮ ਵਸ ਹੋ ਕੇ ਮਹਾਰਾਜ ਇੱਥੇ 3 ਮਹੀਨੇ 2 ਦਿਨ ਰਹੇ ਸੀ।
ਅੱਛਾ ਜੀ।
ਅੱਛਾ, ਫਿਰ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਇਹ ਸਾਰੇ ਇਲਾਕੇ ਦੇ ਵਿੱਚ ਫਿਰ ਚਰਨ ਪਾਉਂਦੇ ਰਹੇ, ਸਾਰੇ ਪਿੰਡਾਂ ਦੇ ਵਿੱਚ। ਜਾਣੀ ਸੈਫੁਦੀਨ ਦੇ ਸਦਕੇ ਸਾਰਾ ਇਲਾਕਾ ਹੀ ਮਹਾਰਾਜ ਨੇ ਨਾ ਨਹੀਂ ਭਲਾ ਕਰ ਦਿੱਤਾ ਚਰਨ ਪਾ ਕੇ। ਹੁਣ ਉੱਥੇ ਸਥਾਨ ਬਣੇ ਹੋਏ ਨੌ ਪਾਤਸ਼ਾਹ ਦੇ ਸਬੰਧ ਦੇ ਵਿੱਚ। ਹੁਣ ਇੱਥੇ ਵਿਸਾਖੀ ਦਾ ਜੋੜ ਮੇਲਾ ਸਾਲ ਬਾਅਦ ਲੱਗਦਾ ਹੈ, ਜਿੱਥੇ ਕਿ ਸਾਰੇ ਇਲਾਕੇ ਦੀਆਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ ਅਤੇ ਸੇਵਾ ਕਰਕੇ ਗੁਰੂ ਕੇ ਲੰਗਰਾਂ ਵਿੱਚ ਹੋਰ ਆਪਣੀ ਸੇਵਾਵਾਂ ਪਾ ਕੇ ਆਪਣਾ ਜਨਮ ਸਫਲਾ ਕਰਦੀਆਂ ਹਨ।
ਅੱਛਾ ਜੀ। ਹਾਂਜੀ। ਇੱਥੇ ਮਹਾਰਾਜ ਜੀ ਕਿੰਨਾ ਸਮਾਂ ਰੁਕੇ ਸੀਗੇ ਜੀ?
ਤੇ 3 ਮਹੀਨੇ 2 ਦਿਨ ਚਮਾਸੇ ਦਾ ਮਹੀਨਾ, ਚਮਾਸਾ ਚਮਾਸਾ ਇੱਥੇ ਰਹੇ ਸੀ ਬਰਸਾਤ ਦੇ ਦਿਨਾਂ ਵਿੱਚ।
ਅੱਛਾ ਜੀ।
ਹਾਂਜੀ।
ਜਦੋਂ ਬਰਸਾਤ ਲੱਗਦੀ ਹੈ, ਉਸ ਨੂੰ ਚਮਾਸਾ ਕਹਿੰਦੇ ਨੇ ਜੀ।
ਹਾਂਜੀ, ਹਾਂਜੀ।
ਅੱਛਾ ਜੀ। ਇਹ ਪੁਸਤਕਾਂ ਨੇ ਤੁਹਾਡੇ ਕੋਲ ਜੀ ਧਾਰਮਿਕ ਜੀ, ਇਹਨਾਂ ਬਾਰੇ ਉਹ ਵੀ ਤੁਸੀਂ ਇੱਥੇ ਵੰਡਦੇ ਹੋ?
ਹੈਂ ਜੀ?
ਇਹ ਜਿਹੜੀਆਂ ਪੁਸਤਕਾਂ ਨੇ ਤੁਹਾਡੇ ਕੋਲ ਧਾਰਮਿਕ
ਇਹ ਆਪਣਾ ਨਾ ਇੱਥੇ ਚੱਪੜ ਪਿੰਡ ਹੈ ਨਾ ਜਿਹੜਾ, ਉੱਥੇ ਸੰਤ ਈਸ਼ਰ ਸਿੰਘ ਜੀ ਗੁਰਮਤਿ ਅਕੈਡਮੀ ਖੋਲ੍ਹੀ ਹੋਈ ਹੈ।
ਹਾਂਜੀ। ਹਾਂਜੀ।
ਸੰਤ ਬਾਬਾ ਭੁਪਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲਿਆਂ ਨੇ।
ਅੱਛਾ ਜੀ।
ਉਹਨਾਂ ਦਾ ਹੀ ਸਥਾਨ ਹੈ ਉਹ। ਹਰ ਦਸਵੀਂ ਦਾ ਦੀਵਾਨ ਵੀ ਮਹਾਂਪੁਰਸ਼ ਉੱਥੇ ਲਾਉਂਦੇ ਆ।
ਉਹ ਅਕੈਡਮੀ ਦੇ ਵਿੱਚ ਜਿਹੜੀ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਨਾ ਧਾਰਮਿਕ ਵਿੱਦਿਆ ਵੀ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਗੁਰਬਾਣੀ ਦਾ ਕੀਰਤਨ, ਗੁਰਬਾਣੀ ਦਾ ਪਾਠ ਸਿਖਾਉਣਾ, ਗੁਰਬਾਣੀ ਦਾ ਇਤਿਹਾਸ, ਗੱਤਕਾ, ਇਹ ਇੱਕ ਪੀਰੀਅਡ ਹਰ ਰੋਜ਼ ਗੁਰਮਤਿ ਦਾ ਲੱਗਦਾ ਹੈ।
ਅੱਛਾ ਜੀ।
ਇਹ ਸਿੱਖਿਆ ਵੀ ਨਾਲ ਨਾਲ ਦਿੱਤੀ ਜਾਂਦੀ ਹੈ। ਇਹਦੇ ਨਾਲ ਜਿਹੜੀ ਦੁਨਿਆਵੀ ਵਿੱਦਿਆ ਦਾ ਵੀ ਮਿਆਰ ਬਹੁਤ ਉੱਚਾ ਹੈ। ਬੱਚੇ ਪੜ੍ਹ ਕੇ ਨਾ ਬਹੁਤ ਚੰਗੀ ਪੋਸਟਾਂ 'ਤੇ ਲੱਗ ਰਹੇ ਹਨ, ਕੋਈ ਬਾਹਰ ਜਾ ਰਹੇ ਹਨ ਅਤੇ ਨਸ਼ਿਆਂ ਤੋਂ ਬਚਦੇ ਹਨ, ਅੰਮ੍ਰਿਤਧਾਰੀ ਹੁੰਦੇ ਹਨ। ਇਹ ਅਕੈਡਮੀ ਜਿਹੜੇ ਬੱਚੇ ਪੜ੍ਹਦੇ ਹਨ ਉਹ ਅੰਮ੍ਰਿਤਧਾਰੀ ਹੋ ਕੇ ਨਿਕਲਦੇ ਹਨ। ਇਸ ਅਕੈਡਮੀ ਦਾ ਜਿਹੜਾ ਮੰਤਵ ਇਹੀ ਹੈ ਕਿ ਇਲਾਕੇ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਅਤੇ ਉੱਚੀ ਪੱਧਰ ਦੀ ਦੁਨਿਆਵੀ ਵਿੱਦਿਆ ਦੇਣੀ, ਤਾਂ ਜੋ ਬੱਚੇ ਆਪਣੇ ਮਾਂ ਬਾਪ ਦੀ ਅਤੇ ਦੇਸ਼ ਦੀ ਸੇਵਾ ਕਰ ਸਕਣ।
ਹਾਂਜੀ, ਇਹ ਬਾਬਾ ਜੀ ਪਿੰਡ ਚੱਪੜ ਸੀਲ ਤੋਂ ਨੇ, ਜੋ ਕਿ ਬਹੁਤ ਵਧੀਆ ਇਤਿਹਾਸ ਦੱਸਿਆ ਇਹਨਾਂ ਨੇ ਇਸ ਸਥਾਨ ਦਾ, ਗੁਰਦੁਆਰਾ ਸਾਹਿਬ ਜੀ ਦਾ ਅਤੇ ਪਿੰਡ ਬਾਰੇ ਵੀ, ਆਪਣੇ ਚੱਪੜ ਸੀਲ ਬਾਰੇ ਵੀ, ਉੱਥੇ ਬਾਰੇ ਵੀ ਇਤਿਹਾਸ ਦੱਸਿਆ, ਜਿਹੜੀ ਕਿ ਉੱਥੇ ਬਾਬਾ ਸੰਤ ਮਹਾਂਪੁਰਸ਼ ਜਿਹੜੇ ਹੋਏ ਨੇ ਈਸਰ ਸਿੰਘ ਜੀ, ਉਹਨਾਂ ਦਾ ਵੀ ਉੱਥੇ ਬਹੁਤ ਕਿਰਪਾ ਉਹਨਾਂ ਦੇ ਉੱਪਰ, ਪਿੰਡ ਦੇ ਉੱਪਰ ਆ, ਤੇ ਉਹ ਵੀ ਇਤਿਹਾਸ ਦੱਸਿਆ ਪਿੰਡ ਬਾਰੇ ਵੀ।
ਬਾਬਾ ਭੁਪਿੰਦਰ ਸਿੰਘ ਜੀ ਰਾਣਾ ਸਾਹਿਬ ਜਰਗ ਵਾਲੇ।
ਹਾਂਜੀ, ਬਾਬਾ ਭੁਪਿੰਦਰ ਸਿੰਘ ਜੀ ਨੇ ਜੀ। ਅੱਛਾ ਜੀ, ਬਾਬਾ ਭੁਪਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲੇ। ਤੇ ਕਹਿੰਦੇ ਉੱਥੇ ਦੀਵਾਨ ਵੀ ਲੱਗਦੇ ਹੁੰਦੇ ਨੇ ਜੀ।
ਹਾਂਜੀ, ਉੱਥੇ ਨਾ ਮਹਾਂਪੁਰਸ਼ਾਂ ਦੀ ਬਰਸੀ, ਬਾਬਾ ਈਸ਼ਰ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਹੈ ਇੱਕ।
ਅੱਛਾ ਜੀ, ਪਿੰਡ ਤੁਹਾਡੇ ਜੀ ਹੈ ਜੀ ਚਾਪੜਾ
ਹਾਂ, ਚੱਪੜ ਵਿਖੇ ਇੱਕ ਸੰਤ ਬਾਬਾ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਦੀ ਸਾਲਾਨਾ ਬਰਸੀ ਮਨਾਈ ਜਾਂਦੀ, ਜਿਸ ਵਿੱਚ ਬੇਅੰਤ ਸੰਗਤਾਂ ਇਲਾਕੇ ਦੇ ਜੁੜਦੀਆਂ ਹਨ ਅਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਦੀਆਂ ਹਨ।
ਅੱਛਾ ਜੀ, 10ਵੀਂ ਭਰਦੀ ਹੈ ਤੁਹਾਡੇ ਪਿੰਡ ਲੱਗਦੇ ਦੀਵਾਨ ਜੀ।
ਦਸਵੀਂ ਦਾ, ਹਾਂ, ਹਰ ਦਸਵੀਂ ਦਾ ਦੀਵਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਸ਼ਾਮ ਨੂੰ 7 ਤੋਂ 10 ਵਜੇ ਤੱਕ ਸਜਾਉਂਦੇ ਹਨ।
ਅੱਛਾ ਜੀ, ਠੀਕ ਹੈ ਜੀ,
ਉਹਦੇ ਵਿੱਚ ਇਲਾਕੇ ਦੀਆਂ ਬਹੁਤ ਸੰਗਤਾਂ ਜੁੜਦੀਆਂ ਹਨ, ਕੀਰਤਨ ਦਾ ਆਨੰਦ ਮਾਣਦੀਆਂ।
ਠੀਕ ਹੈ ਜੀ। ਤੇ ਬਾਬਾ ਜੀ ਨੇ ਬਹੁਤ ਵਧੀਆ ਆਪਣੇ ਚੈਨਲ ਤੇ ਦੇਖੋ ਜੀ ਜਾਣਕਾਰੀ ਦਿੱਤੀ ਇਸ ਸਥਾਨ ਦੀ, ਜਿੱਥੇ ਅੱਜ ਪਹੁੰਚੇ ਹੋਏ ਅਸੀਂ। ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰਤੇਗਬਹਾਦਰ ਸਾਹਿਬ ਜੀ ਦਾ ਇੱਥੇ ਸਥਾਨ ਆ, ਜੋ ਕਿ ਬਹਾਦਰਗੜ੍ਹ, ਜੋ ਕਿ ਇਹ ਪਟਿਆਲਾ ਦੇ ਵਿੱਚ ਪੈਂਦਾ। ਤੇ ਇੱਥੇ ਵਿਸਾਖੀ ਬਹੁਤ ਵੱਡੇ ਤਾਦਾਦ ਦੇ ਵਿੱਚ ਭਰਦੀ ਹੈ ਧੂਮ ਧਾਮ ਦੇ ਨਾਲ। 13 ਤਰੀਕ ਦੀ ਵਿਸਾਖੀ ਜਿਹੜੀ ਇੱਥੇ ਦੀ ਬਹੁਤ ਮਸ਼ਹੂਰ ਆ। ਬਹੁਤ ਜਿਹੜੀ ਇੱਥੇ ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀ ਆ ਤੇ ਇੱਥੇ ਆ ਕੇ ਨਤਮਸਤਕ ਹੁੰਦੀ ਆ। ਤੇ ਆਪਾਂ ਵੀਡੀਓ 'ਚ ਤੁਹਾਨੂੰ ਪਹਿਲਾਂ ਦਿਖਾਇਆ, ਮੇਲਾ ਵੀ ਦਿਖਾਇਆ ਏ, ਤੇ ਵੱਡੇ ਵੱਡੇ ਚੰਡੋਲ ਵੀ ਚੱਲ ਰਹੇ ਤੁਹਾਨੂੰ ਦਿਖਾਏ ਨੇ। ਤੇ ਇੱਥੇ ਬਾਬਾ ਜੀ ਆਪਣੇ, ਬਾਬਾ ਜੀ ਦੱਸੋ ਦੁਬਾਰਾ ਨਾਮ ਆਪਣਾ।
ਗੁਰਤਾਰ
ਹਾਂ, ਬਾਬਾ ਗੁਰਤਾਰ ਸਿੰਘ ਜੀ ਨਾਲ ਆਪਾਂ ਦੇਖੋ ਇੰਟਰਵਿਊ ਕਰੀਏ ਜੀ, ਬਹੁਤ ਹੀ ਵਧੀਆ ਬਾਬਾ ਜੀ ਨਾਲ ਮਿਲ ਕੇ ਜਾਣਕਾਰੀ ਹਾਸਲ ਹੋਈ ਹੈ ਇਸ ਸਥਾਨ ਦੀ।
ਛਬੀਲ ਵੀ ਅਕੈਡਮੀ ਵੱਲੋਂ ਲਾਈ ਗਈ ਹੈ, ਰਸ ਦੀ ਜਿਹੜੀ ਛਬੀਲ ਅਕੈਡਮੀ ਵੱਲੋਂ ਲਾਈ ਗਈ ਹੈ, ਸੰਤ ਈਸ਼ਰ ਸਿੰਘ ਗੁਰਮਤਿ ਅਕੈਡਮੀ ਚੱਪੜ ਵੱਲੋਂ।
ਹਾਂਜੀ, ਅੱਛਾ ਜੀ, ਅੱਛਾ ਜੀ। ਆਹ ਜਿਹੜੀ ਅਕੈਡਮੀ ਉੱਪਰ ਆਪਾਂ ਇੱਧਰ ਨੂੰ ਦਿਖਾ ਦਿਓ ਜੀ, ਇਹ ਆਹ ਜਿਹੜੀ ਸੰਤ ਈਸਰ ਸਿੰਘ ਜੀ ਗੁਰਮਤਿ ਅਕੈਡਮੀ ਚਾਪੜ ਵੱਲੋਂ ਇਹ ਜਿਹੜੀ ਗੰਨੇ ਦੀ ਰਸ ਦੀ ਛਬੀਲ ਚੱਲ ਰਹੀ ਹੈ, ਇਹ ਸਵੇਰ ਤੋਂ ਚੱਲ ਰਹੀ ਹੈ। ਇਸ ਗੰਨੇ ਦੀ ਜਿਹੜੀ ਰਸ ਦੀ ਛਬੀਲ ਹੈ, ਇਹ ਸਵੇਰ ਤੋਂ ਚੱਲ ਰਹੀ ਆ। ਹੁਣ ਤਕਰੀਬਨ ਮੇਰੇ ਹਿਸਾਬ 5 ਵਜੇ ਦਾ ਸਮਾਂ ਹੋ ਚੁੱਕਾ। ਹਾਂਜੀ ਹਾਂਜੀ ਹਾਂਜੀ, ਆਹ ਵੀ ਦਿਖਾ ਦਿਓ, ਮਾੜੀ ਫੋਟੋ ਕਰ ਦਿਓ ਉਸ ਜਗ੍ਹਾ ਦੀ।
ਖਾਲਸਾ ਸਾਜਣਾ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਪੰਜ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਦੀ ਸੰਪਰਦਾਇ ਦੇ ਮਹਾਂਪੁਰਸ਼ ਸੰਤ ਈਸਰ ਸਿੰਘ ਜੀ ਰਾੜਾ ਸਾਹਿਬ, ਸੰਤ ਕਿਸ਼ਨ ਸਿੰਘ ਜੀ ਰਾੜਾ ਸਾਹਿਬ, ਜਥੇਦਾਰ ਸੰਤ ਮਹਿੰਦਰ ਸਿੰਘ ਜੀ ਰਾੜਾ ਸਾਹਿਬ, ਸੰਤ ਭੁਪਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ, ਸੰਤ ਈਸਰ ਸਿੰਘ ਜੀ ਗੁਰਮਤਿ ਅਕੈਡਮੀ ਸੰਗਤਪੁਰਾ ਆਸ਼ਰਮ ਚਾਪੜ, ਪਿੰਡ ਚਾਪੜ ਹੀ ਇਹ ਚਾਪੜ ਸੀਲ ਤੋਂ ਆਏ ਹੋਏ ਨੇ ਤੇ ਸੀਲ ਵੀ ਨਾਲੇ ਆ, ਤਾਂ ਕੋਈ ਨਾਲੇ ਨਿਕਲ ਜਾਂਦਾ ਮੂੰਹ ਦੇ ਵਿੱਚੋਂ ਚਾਪੜ ਸੀਲ। ਚਾਪੜ ਨਾਲੇ ਪੈਂਦਾ ਨਾ ਜੀ ਪਿੰਡ ਚਾਪੜ ਦੇ ਨਾਲ ਹੈ ਨਾ ਜੀ ਸੀਲ, ਜਿੱਥੇ ਕਿ ਉੱਥੇ ਵੀ ਜਿੱਥੇ ਵੱਡੀ ਸਾਰੀ ਥੇਹ ਆ, ਉੱਥੇ ਵੀ ਮਾਤਾ ਸੀਤਲਾ ਦਾ ਹੈ ਨਾ ਜੀ ਮੰਦਿਰ ਆ। ਸਾਲ ਦੇ ਵਿੱਚ ਜਿਵੇਂ ਕਿ ਸਾਲ ਮਗਰੋਂ ਤਿੰਨ, ਜਿਵੇਂ ਮਾਰਚ ਮਹੀਨੇ ਦੇ ਵਿੱਚ ਉੱਥੇ ਕਾਫੀ ਵੱਡਾ ਮੇਲਾ ਲੱਗਦਾ ਨਾ ਸੀਤਲਾ ਮਾਤਾ ਦਾ। ਹਾਂਜੀ ਹਾਂ, ਉਹ ਵੀ। ਤੇ ਇੱਥੇ ਦੇਖੋ ਜੀ, ਅੱਜ ਚਾਪੜ ਪਿੰਡ ਤੋਂ ਇਸ ਜਗ੍ਹਾ ਤੇ ਗੰਨੇ ਰਸ ਦੀ ਛਬੀਲ ਲੱਗੀ ਹੋਈ ਆ। ਹਾਂਜੀ ਬਾਬਾ। ਇਹ ਜੀ ਸੰਤ ਗੁਰਤਾਰ ਸਿੰਘ ਜੀ ਨੇ ਬਾਬਾ ਜੀ, ਤੇ ਹੁਣ ਆਪਾਂ ਇਹਨਾਂ ਨਾਲ ਬਾਬਾ ਜੀ ਨਾਲ ਬਹੁਤ ਵਧੀਆ ਇੰਟਰਵਿਊ ਕੀਤੀ ਆ ਤੇ ਬਹੁਤ ਵਧੀਆ ਜਾਣਕਾਰੀ ਹਾਸਲ ਕੀਤੀ ਆ ਬਾਬਾ ਜੀ ਕੋਲੋਂ। ਤੇ ਆਹ ਦੇਖੋ ਜੀ, ਗੰਨੇ ਦੇ ਰਸ ਆ ਜਿਹੜਾ ਇੱਥੇ ਟਰੈਕਟਰ ਦੇ ਨਾਲ ਚੱਲ ਰਹੀ ਆ ਘਲਾੜੀ। ਤੇ ਇਸ ਤਰਫ ਨਾ ਦੇਖੋ, ਇਹ ਟਰਾਲੀ ਵਿੱਚ ਗੰਨੇ ਰੱਖੇ ਹੋਏ ਨੇ ਤੇ ਇਸ ਦੇ ਵਿੱਚ ਗੰਨੇ ਲਗਾ ਕੇ ਪੀੜੇ ਜਾਂਦੇ ਨੇ। ਘਲਾੜੀ ਦੀ ਸਹਾਇਤਾ ਨਾਲ ਨਿਕਲਦਾ ਜੀ ਰਸ। ਇਸ ਜਗ੍ਹਾ ਤੇ ਲੱਗਦੇ ਨੇ ਗੰਨੇ। ਇਹ ਸਾਰੇ ਜਿਹੜੇ ਸੰਗਤ ਆ, ਇਹ ਪਿੰਡ ਚਾਪੜ ਸੀਲ ਤੋਂ ਹੈ, ਚਾਪੜ ਤੋਂ। ਹਾਂਜੀ। ਤੇ ਚੱਲ ਰਿਹਾ ਪਿੰਡ ਚਾਪੜ ਵੱਲੋਂ ਗੰਨੇ ਰਸ ਦਾ ਲੰਗਰ ਆ। ਤੁਸੀਂ ਵੇਖ ਸਕਦੇ ਹੋ, ਗੰਨੇ ਰਸ ਦੀ ਇੱਥੇ ਚੱਲ ਰਹੀ ਹੈ ਛਬੀਲ ਇਸ ਜਗ੍ਹਾ ਤੇ ਨਾ। ਸੰਗਤ ਦੇਖੋ ਜੀ, ਇੱਥੇ ਇਸ ਜਗ੍ਹਾ ਤੇ ਬਰਤਨਾਂ ਦੀ ਵੀ ਸੇਵਾ ਹੋ ਰਹੀ ਆ। ਇਹ ਜਿਹੜੇ ਸੰਗਤ ਹੈ, ਇਹ ਪਿੰਡ ਚਾਪੜ ਸੀਲ ਦੀ ਸੰਗਤ ਹੈ, ਇਹ ਪਿੰਡ ਚਾਪੜ ਤੋਂ ਸੇਵਾ ਕਰ ਰਹੇ ਨੇ ਬਰਤਨਾਂ ਦੀ। ਜਿਹੜੀ ਸੇਵਾ ਬਹੁਤ ਵੱਡੀ ਸੇਵਾ ਹੈ, ਇਹ ਵੀ ਬਿਨਾਂ ਕਰਮਾਂ ਤੋਂ ਨਹੀਂ ਮਿਲਦੀ ਸੇਵਾ। ਇਹ ਵੀ ਕਰਮਾਂ ਦੇ ਵਿੱਚ ਪ੍ਰਮਾਤਮਾ ਵੱਲੋਂ ਲਿਖੀ ਜਾਂਦੀ ਆ, ਵਾਹਿਗੁਰੂ ਵੱਲੋਂ ਲਿਖੀ ਜਾਂਦੀ ਆ, ਤਾਂ ਇਹ ਸੇਵਾ ਮਿਲਦੀ ਆ। ਇਹ ਵੀ ਕਹਿੰਦੇ ਪਿਛਲੇ ਜਨਮਾਂ ਦੇ ਵਿੱਚ ਚੰਗੇ ਕਰਮ ਕਰੇ ਵੀ ਹੁੰਦੇ ਆ, ਬੰਦਗੀ ਕਰੀ ਵੀ ਹੁੰਦੀ ਆ, ਤਾਂ ਇਹ ਸੇਵਾ ਮਿਲਦੀ ਹੈ ਵੀ ਆ ਕੇ ਕਿਤੇ। ਇਹ ਬਿਨਾਂ ਕਰਮਾਂ ਤੋਂ ਕਹਿੰਦੇ ਇਹ ਵੀ ਸੇਵਾ ਨਹੀਂ ਮਿਲਦੀ ਹੈਗੀ। ਤੇ ਆਹ ਦੇਖੋ ਜੀ, ਇੱਧਰ ਵੀਰ ਕਰ ਰਹੇ ਨੇ ਸੇਵਾ ਲੰਗਰ ਦੇ ਵਿੱਚ। ਆਹ ਦੇਖੋ ਜੀ, ਲੰਗਰ ਦੇ ਵਿੱਚ ਵਰਤਾ ਰਹੇ ਨੇ। ਹਾਂਜੀ।
ਤੇ ਹੁਣ ਆਪਾਂ ਅੱਗੇ ਪਹੁੰਚਦੇ ਹਾਂ। ਕਾਫੀ ਇਕੱਠ ਆ ਸੰਗਤ ਦਾ। ਇਹ ਮੇਰੇ ਮਾਮਾ ਜੀ ਨੇ ਚੱਪੜ ਸੀਲ ਤੋਂ, ਰੋਡਾ ਸਿੰਘ ਜੀ, ਤੇ ਕਰ ਰਹੇ ਨੇ ਦੇਖੋ ਸੇਵਾ ਬਰਤਨਾਂ ਦੀ। ਤੇ ਇੱਥੇ ਗੰਨਾ ਦੇ ਰਸ ਦਾ ਲੰਗਰ ਚੱਲਿਆ ਸਾਰਾ ਦਿਨ ਜੀ ਇਸ ਜਗ੍ਹਾ ਤੇ ਪਿੰਡ ਚਾਪੜ ਵੱਲੋਂ। ਹਾਂਜੀ ਮਾਮਾ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਫਿਰ ਸੇਵਾ ਕਰ ਰਹੇ ਹੋ ਦਿਨ ਰਾਤ ਹੈ ਜੀ। ਵਿਸਾਖੀ ਦੇ ਦਿਹਾੜੇ ਦੇ ਸਾਰੇ ਜਿਹੜੇ ਸੰਗਤ ਜੀ, ਸਾਰੀ ਸੰਗਤ ਨੂੰ ਵਿਸਾਖੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਲੈ ਜੀ। ਹਾਂ, ਸਾਰਿਆਂ ਦੀ ਕਰੀ ਆਪਾਂ ਨੇ।